ਜਿੰਨੇ ਇਹ ਜਿਹੜੀ ਰਿਸ਼ਵਤਖੋਰ ਅਫਸਰ ਆ ਨਾ, ਉਹ ਕੋਈ ਵੀ ਰੈਂਕ ਦਾ ਹੋਵੇ, ਮੈਨੂੰ ਕੋਈ ਆ ਕੇ ਦੱਸੇ ਤੇ ਮੈਂ ਪੂਰੀ ਬਾਂਹ ਲਾਵਾਂਗਾ। ਜਿਹੜਾ ਰਿਸ਼ਵਤਖੋਰ ਬੰਦਾ ਆ, ਉਹਨੂੰ ਟੰਗੋ। ਇਹ ਤਨਖਾਹਾਂ ਨਾਲ ਨਹੀਂ ਰੱਜਦੇ, 90-90 ਹਜ਼ਾਰ ਤਨਖਾਹ ਲੈਂਦੇ ਆ ਇਹ।
ਹਾਂਜੀ।
ਉਹਨਾਂ ਨਾਲ ਨਹੀਂ ਰਜਾ ਆਉਂਦਾ ਇਹਨਾਂ ਨੂੰ। ਉਹਨੇ ਦੀ ਜਗ੍ਹਾ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ ਜਿੰਨੇ ਇਹ 6000 ਦੀ ਡਿਮਾਂਡ ਕਰ ਰਿਹਾ ਸੀਗਾ। ਪਰਸੋਂ 2000 ਰੁਪਈਆ ਦਿੱਤਾ, ਅੱਜ 3000 ਰੁਪਈਆ ਰੰਗੇ ਹੱਥੀ ਉਹਦੇ ਹੱਥ ਉੱਤੇ ਜੋ ਵੀ ਸਾਰਾ ਕੁਝ ਕਰਾ ਲਿਆ, ਉਹਦਾ ਧਵਾ ਲਿਆ।
ਫੜ ਲਿਆ, ਫੜ ਲਿਆ, ਫੜ ਲਿਆ! ਰਿਸ਼ਵਤ ਲੈਂਦਾ ਪਟਵਾਰੀ ਦਾ ਕਰਿੰਦਾ ਵਿਜੀਲੈਂਸ ਨੇ ਫੜ ਲਿਆ, ਪਰ ਭੱਜ ਗਿਆ, ਭੱਜ ਗਿਆ, ਭੱਜ ਗਿਆ! ਪਟਵਾਰੀ ਮੌਕੇ ਤੋਂ ਭੱਜ ਗਿਆ। ਇਹ ਮਾਮਲਾ ਸਾਹਮਣੇ ਆਇਆ ਹੈ ਨਵਾਂ ਸ਼ਹਿਰ ਦੇ ਵਿੱਚ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਪਟਵਾਰੀ ਨੇ ਕਿਸੇ ਕੋਲੋਂ 5000 ਦੀ ਰਿਸ਼ਵਤ ਮੰਗੀ ਤੇ ਰਿਸ਼ਵਤ ਦੇਣ ਵਾਸਤੇ ਇੱਕ ਰਾਮਪਾਲ ਨਾਮ ਦੇ ਬੰਦੇ ਨੂੰ ਅੱਗੇ ਕਹਿਤਾ ਕਿ ਉਸ ਨੂੰ ਪੈਸੇ ਦੇ ਦਿਓ। ਬਸ ਫਿਰ ਕਿਸੇ ਵਿਜੀਲੈਂਸ ਨੇ ਜਾਲ ਵਿਛਾਇਆ। ਰਾਮਪਾਲ ਨੇ ਰਿਸ਼ਵਤ ਦੇ ਪੈਸੇ ਫੜ ਲਏ, ਪਰ ਪਟਵਾਰੀ ਮੌਕੇ ਤੋਂ ਤਿੱਤਰ ਹੋ ਗਿਆ। ਫਿਲਹਾਲ ਮੁਕੱਦਮਾ ਦਰਜ ਹੋ ਗਿਆ ਹੈ, ਗ੍ਰਿਫਤਾਰ ਹੋ ਗਿਆ ਹੈ ਪਟਵਾਰੀ ਦਾ ਕਰਿੰਦਾ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ। DainikMail Punjabi TV ਦੇ ਲਈ ਨਵਾਂ ਸ਼ਹਿਰ ਤੋਂ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਹਰਮੇਲ singh, ਪਿੰਡ ਮੇਰਾ ਸ਼ੋਕਰਾ।
ਤੇ ਅੱਜ ਜਿਹੜਾ ਤੁਸੀਂ ਪਟਵਾਰੀ ਫੜਾਇਆ, ਕੀ ਕੀ ਇਹਦਾ ਨਾਂ ਸੀ ਤੇ ਕੀ ਗੱਲ ਹੋਈ ਸੀ ਜੀ?
ਇਹ ਮੇਰਾ ਛੋਟਾ ਵੀਰ ਆ ਪ੍ਰਦੀਪ, ਤੇ ਇਹ ਬੰਦੇ ਦੇ ਡੈਡੀ ਦੀ ਡੈਥ ਹੋ ਗਈ ਸੀ 1.5 ਮਹੀਨਾ ਪਹਿਲਾਂ।
ਜੀ।
ਉਹ ਇੰਤਕਾਲ ਲਈ ਇਹ 2 ਮਰਲੇ ਦਾ ਇੰਤਕਾਲ ਚੜਾਉਣਾ ਸੀਗਾ 7 ਦਿਨਾਂ, ਕੁਛ ਸਰਸਾਈਆਂ ਹੀ ਆਉਂਦੀਆਂ ਇਹਦੇ ਨਾਲ।
ਜੀ।
ਉਹਨੇ ਦੀ ਜਗ੍ਹਾ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ ਜਿੰਨੇ ਇਹ 6000 ਦੀ ਡਿਮਾਂਡ ਕਰ ਰਿਹਾ ਸੀਗਾ। ਤੇ ਬਾਅਦ ਦੇ ਵਿੱਚ ਹੌਲੀ ਹੌਲੀ ਲੈਸ ਕਹਿ ਰਿਹਾ, ਉਹਦੀ ਵੀਡੀਓ ਬਣੀ ਸਾਰੀ ਆਪਣੇ ਕੋਲ ਆ।
ਜੀ।
ਫਿਰ 5000 ਰੁਪਈਏ ਤੇ ਆ ਗਿਆ ਨਾ। ਪੰਜਾਂ ਦੇ ਵਿੱਚ 2000 ਇੱਕ ਕਿਸ਼ਤ ਦੇ ਦਿੱਤੀ, 3000 ਵਿਪਨ ਜੀ ਦੇ ਜੋ ਸਹਾਇਕ ਨੇ ਅੱਜ ਕਿਸ਼ਤ ਲਈ ਆ। ਤੇ ਹੁਣ ਵਿਪਨ ਜੀ ਫਰਾਰ ਦੱਸੇ ਜਾ ਰਹੇ ਆ, ਤੇ ਉਹਨਾਂ ਦਾ ਸਹਾਇਕ ਨੂੰ ਜਿੱਦਾਂ ਜੋ ਵੀ ਕਹਿ ਲਓ, ਤੇ ਉਹਨਾਂ ਨੂੰ ਵਿਜੀਲੈਂਸ ਲੈ ਜਾ ਚੁੱਕੀ ਆ। ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ
ਕਦੋਂ ਕਦੋਂ ਪੈਸੇ ਦਿੱਤੇ ਸੀ ਤੁਸੀਂ ਇਹਨਾਂ ਨੂੰ ਜੀ?
ਇਹਨਾਂ ਨੂੰ ਆਪਾਂ ਪਰਸੋਂ 2000 ਰੁਪਈਆ ਦਿੱਤਾ, ਅੱਜ 3000 ਰੁਪਈਆ ਰੰਗੇ ਹੱਥੀ ਉਹਦੇ ਹੱਥ ਉੱਤੇ ਜੋ ਵੀ ਸਾਰਾ ਕੁਝ ਕਰਾ ਲਿਆ, ਉਹਦਾ ਧਵਾ ਲਿਆ।
ਜੀ।
ਤੇ ਰੰਗੇ ਹੱਥੀ ਆ ਸਾਰਾ ਕੁਝ ਇਹ। ਤੇ ਜਾਣੀ ਬਾਕੀ ਆਪਣੇ ਅਫਸਰ ਦੱਸਣਗੇ। ਮੈਂ ਤਾਂ ਇਹ ਚਾਹੁੰਦਾ ਆ, ਮੈਂ ਅੱਗੇ ਵੀ 2-3 ਅਫਸਰਾਂ ਦੇ ਜਾਣੀ ਕਿ ਜੁਆਇਨ ਕਰਾਏ ਆ, ਠੀਕ ਨਹੀਂ। ਇੱਕ ਕਾਨੂੰਗੋ ਸਾਹਿਬ ਸੀ, ਇੱਕ ਹੋਰ ਸੀ ਕੋਈ, ਚਲੋ ਦੱਸਾਂਗੇ ਫ੍ਰੀ ਟਾਈਮ। ਤੇ ਇਹਨਾਂ ਦੇ ਮੈਂ ਜਾਣੀ ਕਿ ਖਹਿੜੇ ਪਿਆ ਆ।
ਜੀ।
ਜਿੰਨੇ ਇਹ ਜਿਹੜੀ ਰਿਸ਼ਵਤਖੋਰ ਅਫਸਰ ਆ ਨਾ, ਉਹ ਕੋਈ ਵੀ ਰੈਂਕ ਦਾ ਹੋਵੇ, ਮੈਨੂੰ ਕੋਈ ਆ ਕੇ ਦੱਸੇ ਤੇ ਮੈਂ ਪੂਰੀ ਬਾਂਹ ਲਾਵਾਂਗਾ, ਹਰ ਤਰ੍ਹਾਂ ਮਦਦ ਕਰਾਂਗਾ।
ਜੀ।
ਪਰ ਜਿਹੜਾ ਰਿਸ਼ਵਤਖੋਰ ਆ, ਹੋਰ ਨਹੀਂ ਅਫਸਰ ਨੂੰ ਕਿਸੇ ਨੂੰ ਗਲਤ ਕਹਿੰਦੇ, ਜਿਹੜਾ ਰਿਸ਼ਵਤਖੋਰ ਬੰਦਾ ਆ ਉਹਨੂੰ ਟੰਗੋ।
ਪੈ ਜਾਓ ਹੱਥ ਧੋ ਕੇ ਮਗਰ ਉਹਨਾਂ ਦੇ, ਇਹ ਨਹੀਂ ਤਦੇ ਹੀ ਹਟਣਾ ਆ। ਇਹ ਤਨਖਾਹਾਂ ਨਾਲ ਨਹੀਂ ਰੱਜਦੇ, 90-90 ਹਜ਼ਾਰ ਤਨਖਾਹ ਲੈਂਦੇ ਆ ਇਹ, ਉਹਨਾਂ ਨਾਲ ਨਹੀਂ ਰਜਾ ਆਉਂਦਾ ਇਹਨਾਂ ਨੂੰ।
ਹਾਂਜੀ।
ਤੇ ਬਾਕੀ ਆਪਾਂ ਡਟੇ ਹੋ ਆ।
ਤੁਹਾਨੂੰ ਕੀ ਲੱਗਦਾ ਇੱਥੇ ਬਿਨਾਂ ਕੰਮ ਤੋਂ, ਯਾਨੀ ਕਿ ਬਿਨਾਂ ਰਿਸ਼ਵਤ ਦਿੱਤੇ ਹੋਏ ਕੰਮ ਨਹੀਂ ਹੁੰਦਾ ਇੱਥੇ?
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ।
ਹਰ ਕੰਮ ਦੇ ਪੈਸੇ ਲੱਗਦੇ ਆ ਜੀ?
ਹਰ ਕੰਮ ਦੇ ਇਹਨਾਂ ਨੇ ਪੈਸੇ, ਇਹਨਾਂ ਦੇ ਮੂੰਹ ਪੈ ਗਏ ਲੋਕ। ਆਪਾਂ ਜਨਤਾ ਨੇ ਨਾ ਇਹਨਾਂ ਨੂੰ ਦੇ ਦੇ ਕੇ ਚਮਲਾ ਲਿਆ।
ਜੀ।
ਕੁਛ ਲੋਕ ਆ ਜਿਹੜੇ ਆਪਾਂ ਕਹਿੰਦੇ ਵੀ ਜਲਦੀ ਇਹਨਾਂ ਕੋਲ ਪੈਸੇ ਦੇ ਕੇ ਕੰਮ ਕਰਾ ਲਓ, ਪਰ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀਰ ਜੀ, ਇਹਨਾਂ ਦਾ ਡਟ ਕੇ ਵਿਰੋਧ ਕਰੋ।
ਆ ਜਿਹੜੀ ਵਿਜੀਲੈਂਸ ਨੇ ਕਾਰਵਾਈ ਕੀਤੀ ਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਇਹ ਬਹੁਤ ਵਧੀਆ ਕਾਰਵਾਈ ਕੀਤੀ ਹੈ ਜੀ, ਇੱਦਾਂ ਹੀ ਹੋਣੀ ਚਾਹੀਦੀ ਹੈ।
ਇੱਦਾਂ ਹੋਣੀ ਚਾਹੀਦੀ ਹੈ?
ਜਿਹੜਾ ਆਉਂਦਾ ਨਾ ਉਹਨੂੰ ਡੰਗ ਦਿਓ, ਛੱਡੋ ਨਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।